ਘਰ ਦੇ ਵਿੱਚ ਇੱਥੇ ਖੂਹੀ ਪੱਟ ਲਓ, ਆਹ ਭਰ ਗਈ ਤਾਂ ਇੱਥੇ ਪੱਟ ਲਓ।
ਹਾਂਜੀ ਹਾਂਜੀ, ਉਹ ਕੰਮ ਖਤਮ ਆ ਵੀਰੇ।
ਅੱਛਾ, ਉਹ ਖਤਮ ਹੀ ਕਰਤਾ।
ਇਹ ਆਪਾਂ ਜਦੋਂ ਖਾਲੀ ਦੁਬਾਰਾ ਆਪਾਂ ਹੋਰ ਪਟਾਉਣ ਦੀ ਜ਼ਰੂਰਤ ਨਹੀਂ, ਇਹੀ ਆਪਾਂ ਵਰਤ ਸਕਦੇ ਹਾਂ।
ਅੱਛਾ, ਇਹੀ ਖਾਲੀ ਹੋ ਜੂ।
ਇਹ ਲਾਈਫ ਟਾਈਮ ਹੀ ਮੰਨ ਲਓ, ਆਪਣਾ ਲਾਈਫ ਟਾਈਮ ਹੀ ਹੈ ਵੀਰੇ ਇਹ ਵੀ।
ਠੀਕ ਹੈ, ਸੀਮੈਂਟ ਵੀ ਪ੍ਰੋਪਰ ਚਮਕਦਾ ਪੂਰਾ ਨਾ, ਉਹ ਗੱਲ ਨਹੀਂ ਹੈਗੀ ਵੀ ਧੋਖਾਧੜੀ ਵਾਲਾ ਕੰਮ।
ਹਾਂਜੀ ਹਾਂਜੀ ਵੀਰੇ, ਮਾਲ ਸਾਡਾ 200-250 ਕਿਲੋਮੀਟਰ ਜਾਂਦਾ, ਐ ਨਹੀਂ ਵੀ ਕੜਾ ਕੋਈ ਮਾੜੀ ਮੋਟੀ ਵੀ ਤਰੇੜਾ ਹੀ ਕੜੇ ਦੇ ਵਿੱਚ।
ਅੱਛਾ, ਰਾਹ
ਮਾੜਾ ਮਾਲ ਨਹੀਂ ਵਰਤਦੇ, ਮਾਲ ਆਪਣੇ ਕੋਲੇ ਉਹ ਗੱਡੀ ਤੁਸ਼ਾਮ ਵਾਲੀ ਵੀਰੇ। ਉਹ ਕੰਮ ਹੁੰਦਾ ਆਪਾਂ ਵੀ ਕਹਿਣੇ ਕੁਝ ਹੋਰ ਐ, ਹੁੰਦਾ ਕੁਝ ਹੋਰ ਐ।
ਠੀਕ ਹੈ ਵੀਰੇ, ਠੀਕ ਹੈ,
ਚਾਹੇ ਕੋਈ ਆਪਣੇ ਕੋਲੇ ਆ ਕੇ ਕੋਲੇ ਖੜ ਕੇ ਬਣਵਾ ਸਕਦਾ ਵੀਰੇ।
ਠੀਕ ਹੈ ਬਾਈ।
ਇਹ ਆਪਾਂ 25 ਫੁੱਟ ਤੱਕ ਪਟਾਈ ਕਰ ਦਿੰਦੇ ਆ ਥੱਲੇ ਧਰਤੀ ਦੇ ਵਿੱਚ।
ਧਰਤੀ ਦੇ ਵਿੱਚ।
ਇੱਕ ਤਾਂ ਆਪਣਾ ਜਗ੍ਹਾ ਬਚ ਰਹਿੰਦੀ ਵੀਰੇ, ਕਈ ਹੁਣ ਘਰਾਂ ਦੇ ਵਿੱਚ ਜਗ੍ਹਾ ਘੱਟ ਹੁੰਦੀ ਹੈਗੀ, ਇਹ 2.5 ਫੁੱਟ 2.75 ਦੇ ਵਿੱਚ ਕਵਰ ਹੋ ਜਾਂਦਾ ਸਾਰਾ।
ਠੀਕ ਹੈ ਬਾਈ, ਹਾਂ ਠੀਕ
ਨਹਿਰੀ ਪਾਣੀ ਵਰਤਦੇ, ਨਹਿਰੀ ਪਾਣੀ ਦੇ ਆਪਾਂ ਤਰਾਈ ਕਰਦੇ ਤੇ ਨਾ ਇਹਦੇ ਵਿੱਚੋਂ ਸਮੈਲ ਕੋਈ ਨਹੀਂ ਮਾਰਦੀ ਬਾਈ ਜੀ।
ਠੀਕ। ਸਮੈਲ ਤਾਂ ਨਹੀਂ ਮਾਰਦੀ? ਠੀਕ ਠੀਕ ਹੈ। ਕੋਈ ਧਰਤੀ ਪਾਟਣ ਦਾ ਕੋਈ ਹੋਰ ਲੱਛਣ?
ਹਾਂਜੀ, ਨਾ ਕੋਈ ਵੀਰੇ, ਪੱਕੇ ਦਾ ਜਿਵੇਂ ਪਹਿਲਾਂ ਖੂਹ ਪੱਕੇ ਹੁੰਦੇ ਸੀ ਉਸ ਤਰ੍ਹਾਂ ਦਾ ਪੱਕਾ ਹੋ ਜਾਂਦਾ ਇਹ, ਪੱਕਾ ਹੋ ਜੂ ਤਾਂ।
ਅੱਛਾ, ਪੱਕਾ ਹੋ ਜਾਊਗਾ। ਠੀਕ ਠੀਕ
ਆਹ ਦੇਖੋ ਵੀਰੇ, ਆਹ ਆਪਾਂ ਦਾਣੇਦਾਰ ਸ਼ਾਮ ਵਾਲਾ ਕ੍ਰੈਸ਼ਰ ਵਰਤਦੇ ਆ ਵੀਰੇ।
ਠੀਕ ਠੀਕ ਹੈ ਵੀਰੇ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਮੈਂ ਤੁਹਾਡਾ Khan Mansa Aala। ਸੋ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਇਹੋ ਜਿਹੀ ਚੀਜ਼ ਲੈ ਕੇ ਆਏ ਆ ਜੋ ਆਪਣੇ ਸੇਫਟੀ ਟੈਂਕ ਬਣਦੇ ਨੇ ਘਰਾਂ ਦੇ ਵਿੱਚ। ਜੋ ਚਿਨਾਈ ਵਾਲੇ ਮਿਸਤਰੀ ਨੇ ਬਈ ਘੱਟੋ ਘੱਟ 15 ਤੋਂ 20 ਹਜ਼ਾਰ ਰੁਪਏ ਖਰਚਾ ਆ ਜਾਂਦਾ ਉਹ ਤੇ ਆਮ ਤੇ ਨਾ। ਤੇ ਆਹ ਬਾਈ ਲੈ ਕੇ ਆਇਆ ਨਵਾਂ ਸੇਫਟੀ ਟੈਂਕ ਨੇ ਇਹਨਾਂ ਕੋਲੇ, ਜੋ ਖੂਹੀ ਹੁੰਦੀ ਆ ਉਹਨੂੰ ਪੱਕਾ ਕਰ ਦਿੰਦੇ ਆ। ਘੱਟੋ ਘੱਟ ਬਾਈ ਕਹਿੰਦਾ 10 ਤੋਂ 12 ਸਾਲ ਇਹ ਭਰਦੀ ਨਹੀਂ ਹੈਗੀ। ਤੇ ਬਾਕੀ ਬਾਈ ਤੋਂ ਲੈਣਾ ਜਾਣਕਾਰੀ, ਬਹੁਤ ਹੀ ਘੱਟ ਰੇਟ ਦੇ ਵਿੱਚ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਬਾਈ ਜੀ?
ਵਧੀਆ ਬਾਈ ਜੀ।
ਠੀਕ ਹੈ ਬਾਈ, ਆਪਣੇ ਕੋਲ ਸੇਫਟੀ ਟੈਂਕ ਦੇ ਕੜੇ ਹੈ।
ਵੀਰੇ ਆਪਣੇ ਘਰਾਂ ਦੇ ਵਿੱਚ ਜਿਵੇਂ ਪਹਿਲਾਂ ਤਿੰਨ ਡੱਗ ਬਣਦੇ ਸੀਗੇ, ਇਹ ਹੁਣ ਤਿੰਨ ਡੱਗ ਬਣਾਉਣ ਦੀ ਜ਼ਰੂਰਤ ਨਹੀਂ ਗੀ।
ਠੀਕ ਹੈ ਜੀ, ਠੀਕ ਹੈ ਬਾਈ।
ਇਹ ਆਪਾਂ 25 ਫੁੱਟ ਤੱਕ ਪਟਾਈ ਕਰ ਦਿੰਦੇ ਆ ਥੱਲੇ ਧਰਤੀ ਦੇ ਵਿੱਚ।
ਧਰਤੀ ਦੇ ਵਿੱਚ।
ਇੱਕ ਤਾਂ ਆਪਣਾ ਜਗ੍ਹਾ ਬਚ ਰਹਿੰਦੀ ਵੀਰੇ, ਕਈ ਹੁਣ ਘਰਾਂ ਦੇ ਵਿੱਚ ਜਗ੍ਹਾ ਘੱਟ ਹੁੰਦੀ ਹੈਗੀ, ਇਹ 2.5 ਫੁੱਟ 2.75 ਦੇ ਵਿੱਚ ਕਵਰ ਹੋ ਜਾਂਦਾ ਸਾਰਾ।
ਠੀਕ ਹੈ ਬਾਈ, ਹਾਂ ਠੀਕ ਠੀਕ ਹੈ ਬਾਈ,
ਇਹ ਜਦੋਂ ਆਪਾਂ ਪੱਟਦੇ ਆ ਵੀ ਇਹ ਆਪਣਾ ਵੀ 10-12 ਸਾਲ ਚੱਲ ਜਾਂਦੀ ਪਹਿਲੀ ਵਾਰੀ, ਇਸ ਤੋਂ ਬਾਅਦ ਵਿੱਚ ਖਾਲੀ ਹੋ ਜੂਗੀ, ਆਪਾਂ ਨੂੰ ਖਾਲੀ ਹੋ ਜਾਂਦੀ, ਆਪਾਂ ਨੂੰ ਹੋਰ ਜਗ੍ਹਾ ਪਟਾਉਣ ਦੀ ਜ਼ਰੂਰਤ ਨਹੀਂ ਗੀ, ਖਤਮ ਹੀ ਹੋ ਗਿਆ ਵੀਰੇ।
ਠੀਕ ਠੀਕ ਹੈ ਬਾਈ। ਅੱਛਾ, ਇਹ ਖਾਲੀ ਹੋ ਜਾਂਦੀ ਹੈ। ਅੱਛਾ, ਉਹ ਝੰਜਟ ਖਤਮ ਹੀ ਕਰਤਾ ਤੁਸੀਂ, ਕੀ ਨਾਮ ਜਿਹੜਾ ਆਪਾਂ ਕਹਿੰਦੇ ਘਰ ਦੇ ਵਿੱਚ ਇੱਥੇ ਖੂਹੀ ਪੱਟ ਲਓ, ਆਹ ਭਰ ਗਈ ਤਾਂ ਇੱਥੇ ਪੱਟ ਲਓ।
ਹਾਂਜੀ ਹਾਂਜੀ, ਉਹ ਕੰਮ ਖਤਮ ਆ ਵੀਰੇ।
ਅੱਛਾ, ਉਹ ਖਤਮ ਹੀ ਕਰਤਾ।
ਇਹ ਆਪਾਂ ਜਦੋਂ ਖਾਲੀ ਦੁਬਾਰਾ ਆਪਾਂ ਹੋਰ ਪਟਾਉਣ ਦੀ ਜ਼ਰੂਰਤ ਨਹੀਂ, ਇਹੀ ਆਪਾਂ ਵਰਤ ਸਕਦੇ ਹਾਂ।
ਅੱਛਾ, ਇਹੀ ਖਾਲੀ ਹੋ ਜੂ।
ਇਹ ਲਾਈਫ ਟਾਈਮ ਹੀ ਮੰਨ ਲਓ, ਆਪਣਾ ਲਾਈਫ ਟਾਈਮ ਹੀ ਹੈ ਵੀਰੇ ਇਹ ਵੀ।
ਠੀਕ ਠੀਕ ਹੈ, 10 ਸਾਲ ਤਾਂ ਬਾਈ ਬਹੁਤ ਹੁੰਦੇ ਆ।
ਹਾਂ ਇੱਕ ਵਾਰੀ। ਹਾਂਜੀ ਹਾਂਜੀ ਹਾਂਜੀ, ਕਹਿਣ ਦੀ ਗੱਲ ਆ।
ਠੀਕ ਠੀਕ ਹੈ, 10 ਸਾਲ ਤੁਹਾਡੀ ਕਹਿਣ ਦੀ ਗੱਲ ਹੀ ਹੈ, ਤੇ ਲੰਘ ਜੇ 20 ਸਾਲ ਵੀ ਲੰਘ ਜਾਏ।
ਹਾਂਜੀ ਵੀਰੇ, 20 ਸਾਲ ਲੰਘ ਜਾਣ। ਹਾਂਜੀ ਹਾਂਜੀ ਵੀਰੇ, ਆਪਾਂ ਵੀ ਕ੍ਰੈਸ਼ਰ ਵਰਤ ਦਿਆਂਗੇ, ਬਜਰੀ ਵਰਤ ਦਿਆਂਗੇ, ਸੀਮੈਂਟ ਵਰਤ ਦਿਆਂਗੇ।
ਠੀਕ ਠੀਕ ਹੈ ਬਾਈ। ਤੇ ਬਣਾਉਣੇ ਕਾਹਦੀਆਂ ਬਾਈ ਫਿਰ ਇਹ? ਠੀਕ ਹੈ, ਓਕੇ,
ਤੇ ਕ੍ਰੈਸ਼ਰ ਆਪਾਂ ਉਹ ਮਾੜਾ ਮਾਲ ਨਹੀਂ ਵਰਤਦੇ, ਮਾਲ ਆਪਣੇ ਕੋਲੇ ਉਹ ਗੱਡੀ ਤੁਸ਼ਾਮ ਵਾਲੀ ਵੀਰੇ। ਉਹ ਕੰਮ ਹੁੰਦਾ ਆਪਾਂ ਵੀ ਕਹਿਣੇ ਕੁਝ ਹੋਰ ਐ, ਹੁੰਦਾ ਕੁਝ ਹੋਰ ਐ।
ਠੀਕ ਹੈ ਵੀਰੇ। ਨਾ ਨਾ, ਬਸ ਓਕੇ ਵੀਰੇ, ਠੀਕ ਹੈ,
ਚਾਹੇ ਕੋਈ ਆਪਣੇ ਕੋਲੇ ਆ ਕੇ ਕੋਲੇ ਖੜ ਕੇ ਬਣਵਾ ਸਕਦਾ ਵੀਰੇ।
ਠੀਕ ਠੀਕ ਹੈ ਬਾਈ।
ਇਹ ਵੀਰੇ ਕੜਾ ਆਪਣਾ ਉਹ ਗੱਲ ਨਹੀਂ ਆ, ਮਜ਼ਬੂਤੀ ਕੜੀ ਦੇ ਵਿੱਚ ਸਾਡਾ ਮਾਲ 200-250।
ਠੀਕ ਠੀਕ ਹੈ ਬਾਈ, ਇਹ ਨੇੜੇ ਆ ਕੇ ਦਿਖਾ ਦੇ ਨਾ, ਪਤਾ ਵੀ ਲੱਗ ਜਾਏਗਾ ਗਾਹਕਾਂ ਨੂੰ।
ਹਾਂਜੀ ਵੀ, ਹਾਂਜੀ ਹਾਂਜੀ ਵੀਰੇ, ਮਾਲ ਸਾਡਾ 200-250 ਕਿਲੋਮੀਟਰ ਜਾਂਦਾ, ਐ ਨਹੀਂ ਵੀ ਕੜਾ ਕੋਈ ਮਾੜੀ ਮੋਟੀ ਵੀ ਤਰੇੜਾ ਹੀ ਕੜੇ ਦੇ ਵਿੱਚ
ਇਹਦਾ ਦੇਖੋ ਨਾ, ਸੀਮੈਂਟ ਵੀ ਪ੍ਰੋਪਰ ਚਮਕਦਾ ਪੂਰਾ ਨਾ, ਉਹ ਗੱਲ ਨਹੀਂ ਹੈਗੀ ਵੀ ਧੋਖਾਧੜੀ ਵਾਲਾ ਕੰਮ। ਅੱਛਾ, ਰਾਹ 'ਚ ਜਾਂਦਾ ਜਿਹਦੇ ਚੀਜ਼ ਦਾ ਫੁੱਦੂ ਮਾਲ ਹੋਊਗਾ ਤਾਂ ਰਾਹ ਕਿਰਾਏ ਕੋਈ ਰਾਹ 'ਚ ਹੀ।
ਉਹ ਜਾਂਦੀ ਨਹੀਂ ਵੀਰੇ। ਉਹ ਪਤਾ ਕੀ ਆ, 10 ਕਿਲੋਮੀਟਰ ਨਹੀਂ ਜਾਂਦੀ। ਇਹ ਸਾਡਾ ਮਾਲ 200-250 ਕਿਲੋਮੀਟਰ ਜਾਂਦਾ, ਰਸ ਕਦੇ ਸ਼ਿਕਾਇਤ ਨਹੀਂ ਆਏਗੀ।
ਠੀਕ ਠੀਕ ਹੈ ਬਾਈ। ਅੱਛਾ, 250-250 ਕਿਲੋਮੀਟਰ ਵਗ ਜਾਂਦੇ ਹੋ।
ਹਾਂਜੀ ਹਾਂਜੀ ਵੀਰੇ, ਹਾਂਜੀ।
ਠੀਕ ਠੀਕ ਹੈ ਵੀਰੇ,
ਲਿਜਾਣ ਦਾ ਸਾਧਨ ਵੀ ਆਪਣਾ ਵੀਰੇ, ਪੂਰੀ ਸੁਵਿਧਾ ਸਾਰੀ ਆਪਣੇ ਕੋਲੇ।
ਠੀਕ ਠੀਕ ਹੈ, ਠੀਕ ਠੀਕ ਹੈ।
ਹਾਂਜੀ, ਤਾਰਨ ਦਾ ਸਾਰਾ ਆਪਣਾ, ਬਸ ਅਗਰ ਸਾਨੂੰ ਬਸ ਫੋਨ ਕਰਨਾਗਾ, ਅਸੀਂ ਕੋਈ ਦਿੱਕਤ ਨਹੀਂ, ਬਸ ਕੱਲੀ ਚਾਹ ਪਾਣੀ ਪੀਵਾਂਗੇ ਬੰਦੇ ਕੋਲੋਂ, ਸਾਰਾ ਕੰਮ ਸਾਡਾ ਜੀ।
ਲਿਜਾਣ ਦਾ, ਤਾਰਨ ਦਾ, ਕਰਨ ਦਾ ਤੁਹਾਡਾ ਖਰਚਾ। ਠੀਕ ਹੈ ਬਾਈ। ਅੱਛਾ, ਇਹ ਖੂਹੀ ਵੀ ਤੁਸੀਂ ਪੱਟੋਗੇ?
ਅਸੀਂ ਸਾਡੀ ਪਟਾਈ ਹੈ, ਸਭ ਕੁਝ ਅਸੀਂ ਕਰਨਾ ਵੀਰੇ, ਸਾਰਾ ਸਭ ਸਾਡਾ।
ਠੀਕ ਹੈ ਬਾਈ। ਚਿਣਕੇ ਵੀ ਤੁਸੀਂ ਲਿਆਉਂਗੇ, ਸਾਰਾ ਕੰਮ ਤੁਹਾਡਾ ਹੋਊਗਾ।
ਹਾਂਜੀ ਹਾਂਜੀ ਵੀਰੇ, ਕੋਲੇ ਬੈਠਣਾ।
ਠੀਕ ਠੀਕ ਹੈ। ਮਾਲਕ ਨਾਲ ਕੁਰਸੀ ਲਾ ਕੇ ਕੋਲੇ ਬੈਠਣਾ ਹੈ।
ਹਾਂਜੀ ਬਾਈ, ਹਾਂਜੀ ਹਾਂਜੀ ਹਾਂਜੀ।
ਠੀਕ ਠੀਕ ਹੈ, ਓਕੇ ਓਕੇ ਬਾਈ। ਤੇ ਬਾਈ ਜੀ ਕੀ ਨਾਮ ਤੁਸੀਂ, ਕਿੰਨਾ ਰੇਟ ਹੁੰਦਾ ਇਸ ਸਿਸਟਮ ਦਾ?
ਇਹ ਵੀਰੇ ਅਸੀਂ 25 ਫੁੱਟ ਦਾ ਲੈਣੇ 11,500 ਰੁਪਇਆ ਜੀ।
ਅੱਛਾ, 11,500 ਰੁਪਿਆ।
ਹਾਂਜੀ, ਉਹ ਜਿਹੜਾ ਕੋਈ 10 ਕਿਲੋਮੀਟਰ ਦੇ ਏਰੀਏ ਵਿੱਚ ਕੋਈ ਕਿਰਾਇਆ ਨਹੀਂਗਾ, 10 ਕਿਲੋਮੀਟਰ ਤੋਂ ਅੱਗੇ ਉਹ ਕਿਰਾਇਆ ਲੱਗ ਜਾਣਾ ਵੀਰੇ ਅਗਲੇ ਦਾ ਕਿਰਾਇਆ ਲੱਗੂ।
ਠੀਕ ਠੀਕ ਹੈ ਬਾਈ, ਠੀਕ ਹੈ। ਅੱਛਾ, ਕਿਰਾਇਆ ਹੀ ਲੱਗੂਗਾ ਇਕੱਲਾ।
ਹਾਂਜੀ, ਇਕੱਲਾ ਕਿਰਾਇਆ ਲੱਗ।
ਠੀਕ ਠੀਕ ਹੈ, ਠੀਕ ਠੀਕ ਹੈ ਬਾਈ ਜੀ।
ਹਾਂਜੀ ਹਾਂਜੀ ਹਾਂਜੀ
ਤੇ ਕੀ ਨਾਮ ਜਿਹੜਾ ਚਿਨਾਈ ਵਾਲੇ ਮਿਸਤਰੀਆਂ ਦਾ ਕਹਿੰਦੇ ਹੁੰਦੇ ਨਾ, ਡੱਗ ਜਿਹੜੇ ਘਰਾਂ 'ਚ ਬਣਦੇ ਆ, ਉਹ ਤੇ ਘੱਟੋ ਘੱਟ 25 ਤੋਂ 30,000 ਰੁਪਏ ਖਰਚਾ ਆ ਜਾਂਦਾ।
ਹਾਂਜੀ, ਆ ਜਾਂਦਾ ਵੀਰੇ, ਆ ਜਾਂਦਾ। ਹਾਂ ਹਾਂਜੀ ਹਾਂਜੀ।
ਠੀਕ ਠੀਕ ਹੈ ਵੀਰੇ। ਉਹਦੇ ਵਾਸਤੇ ਫਿਰ ਵੀ ਖੂਹੀ ਪਟਾਉਣੀ ਪੈਂਦੀ ਹੈ,
ਅੱਗੇ ਆਪਾਂ ਨੂੰ ਉਹਦੇ ਨਿਕਾਸ ਵਾਸਤੇ ਖੂਹੀ ਪਟਾਉਣੀ ਪਊ ਆਪਾਂ ਨੂੰ।
ਫਿਰ ਵੀ ਖੂਹੀ ਪਟਾਉਣੀ ਪਊਗੀ।
ਜੇ ਆਪਾਂ ਨਾਲੀ ਚ ਗੱਲ ਸਮੈਲ ਮਾਰੂਗੀ, ਇਹ ਸਮੈਲ ਵਾਲਾ ਝੰਜਟ ਵੀ ਖਤਮ ਆ ਬਾਈ ਇਹ ਚੋਂ।
ਹਾਂ, ਸਮੈਲ ਮਾਰੂਗੀ। ਠੀਕ ਠੀਕ ਹੈ ਵੀਰੇ। ਤੇ ਆਇਆ ਸਮੈਲ ਤਾਂ ਨਹੀਂ ਮਾਰਦੀ?
ਨਾ, ਇਹਦੇ ਵਿੱਚੋਂ ਸਮੈਲ ਕੋਈ ਨਹੀਂ ਮਾਰਦੀ ਬਾਈ ਜੀ।
ਠੀਕ ਠੀਕ ਹੈ। ਕੋਈ ਧਰਤੀ ਪਾਟਣ ਦਾ ਕੋਈ ਹੋਰ ਦਾ?
ਹਾਂਜੀ, ਨਾ ਕੋਈ ਵੀਰੇ, ਪੱਕੇ ਦਾ ਜਿਵੇਂ ਪਹਿਲਾਂ ਖੂਹ ਪੱਕੇ ਹੁੰਦੇ ਸੀ ਉਸ ਤਰ੍ਹਾਂ ਦਾ ਪੱਕਾ ਹੋ ਜਾਂਦਾ ਇਹ, ਪੱਕਾ ਹੋ ਜੂ ਇਹ ਤਾਂ ਆਪਣਾ।
ਅੱਛਾ, ਪੱਕਾ ਹੋ ਜਾਊਗਾ। ਠੀਕ ਠੀਕ ਹੈ ਬਾਈ ਜੀ, ਓਕੇ।
ਹਾਂਜੀ,
ਬਾਈ ਜੀ, ਫਿਰ ਇਹ 'ਚ ਪਾਣੀ ਕਿਹੜਾ ਵਰਤਦੇ ਹੋ?
ਪਾਣੀ ਵੀਰੇ ਆਪਾਂ ਨਹਿਰੀ ਪਾਣੀ ਵਰਤਦੇ, ਨਹਿਰੀ ਪਾਣੀ ਦੀ ਆਪਾਂ ਤਰਾਈ ਕਰਦੇ ਤੇ ਕੋਲੇ ਆਪਣੇ ਭਾਖੜਾ ਇੱਧਰ ਪਿੱਛੇ ਆ ਨਾਲ ਹੀ ਆਪਣੇ ਭਾਖੜਾ ਵੀਰੇ।
ਠੀਕ ਠੀਕ ਹੈ ਬਾਈ। ਅੱਛਾ, ਨੇੜੇ ਹੀ ਹੈ ਭਾਖੜਾ ਪੱਥੇ ਹੈਗੀ ਆ। ਠੀਕ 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 ਹੈ ਵੀਰੇ, ਉਹ ਪਾਣੀ ਆਉਂਦਾ ਆਪਣੇ ਕੋਲ।
ਹਾਂਜੀ, ਉਹ ਹਾਂ ਹਾਂਜੀ ਹਾਂਜੀ ਹਾਂਜੀ। ਦੂਜਾ ਪਾਣੀ ਨਹੀਂ ਵਰਤਦੇ, ਨਹਿਰੀ ਪਾਣੀ ਦੀ ਤਰਾਈ ਕਰਦੇ, ਨਹਿਰੀ ਪਾਣੀ ਦੀ ਆਪਾਂ ਮਸਾਲਾ ਬਣਾਉਣੇ ਹੈਗੇ, ਦੂਜਾ ਪਾਣੀ ਨਹੀਂ ਵਰਤਦੇ।
ਠੀਕ ਠੀਕ ਹੈ। ਠੀਕ ਠੀਕ ਹੈ ਬਾਈ।
ਉਹ ਦੂਜਾ ਪਾਣੀ ਕਈ ਵਾਰੀ ਸੋਰਾ ਜਿਹਾ ਫੜ ਜਾਂਦਾਗਾ, ਉਹ ਚੀਜ਼ ਵੀ ਅਸੀਂ ਨਹਿਰੀ ਪਾਣੀ ਵਰਤਦੇ ਹੈਗੇ।
ਓਕੇ ਓਕੇ ਬਾਈ। ਹਾਂ ਹਾਂ ਹਾਂ। ਠੀਕ ਹੈ, ਜਿਹੜਾ ਨਹਿਰੀ ਪਾਣੀ ਨਾਲ ਬਣੇ ਉਹ ਤਾਂ ਮਜ਼ਬੂਤ ਵੱਧ ਹੀ ਹੋਊਗਾ।
ਹਾਂਜੀ, ਮਜ਼ਬੂਤ, ਹਾਂ ਮਜ਼ਬੂਤੀ ਵੱਧ ਬਣਦੀ। ਹਾਂਜੀ ਹਾਂਜੀ ਹਾਂਜੀ
ਠੀਕ ਠੀਕ ਹੈ ਬਾਈ ਜੀ। ਦੇਖੋ ਦੋਸਤੋ ਨਾ, ਨਹਿਰੀ ਪਾਣੀ ਨਾਲ ਬਿਲਕੁਲ ਤਿਆਰ ਹੁੰਦੇ ਕੜੇ, ਕੋਈ ਕਰੈਕ ਹੋਣ ਦੀ ਦਿੱਕਤ ਨਹੀਂ ਆਊਗੀ ਤੁਹਾਨੂੰ।
ਹਾਂਜੀ,
ਤੇ ਘੱਟੋ ਘੱਟ ਤੁਹਾਡੇ 12-13 ਸਾਲ ਇਹ ਚੱਲ ਜਾਊਗਾ। ਜੇ ਖਾਲੀ ਕਰਾਉਂਗੇ ਦੁਬਾਰੇ ਫੇਰ ਚੱਲ ਪਊਗਾ।
ਫੇਰ ਚੱਲ ਜੂਗਾ। ਹਾਂਜੀ
ਠੀਕ ਠੀਕ ਹੈ ਵੀਰੇ। ਦੁਬਾਰਾ ਬਾਰ-ਬਾਰ ਖੂਹੀਆਂ ਪਟਾਉਣ ਦੀ ਲੋੜ ਨਹੀਂ ਤੁਹਾਨੂੰ। ਸਾਰਾ ਆਪਣਾ ਵਿਹੜਾ ਆਪਾਂ ਭਰ ਲੈਂਦੇ ਹਾਂ, ਕੱਚਾ ਖਰਾਬ ਕਰ ਲੈਂਦੇ ਹਾਂ, ਉਹ ਝੰਜਟ ਖਤਮ ਹੋ ਗਿਆ ਹੋਣਾ।
ਹਾਂਜੀ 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 ਹਾਂਜੀ, ਉਹ ਖਤਮ ਆਈ ਜਾਂਦੀ। ਹਾਂਜੀ, ਆ ਦੇਖੋ ਵੀਰੇ, ਆ ਆਪਾਂ ਦਾਣੇਦਾਰ ਸ਼ਾਮ ਵਾਲਾ ਕ੍ਰੈਸ਼ਰ ਵਰਤਦੇ ਵੀਰੇ, ਆਪਾਂ ਮਾਲ ਨਹੀਂ ਮਾੜਾ ਵਰਤਦੇ, ਕੋਈ ਵੀ ਚੀਜ਼ ਆਪਣੇ ਕੋਲੇ ਵੀ ਵਧੀਆ ਹੀ ਵਰਤਦੇ ਆਪਾਂ ਕੋਈ ਵੀ।
ਠੀਕ ਠੀਕ ਹੈ। ਠੀਕ ਠੀਕ ਹੈ ਵੀਰੇ। ਠੀਕ ਠੀਕ ਹੈ, ਦਾਣੇਦਾਰ ਹੈ ਪੂਰਾ ਨਾ। ਠੀਕ ਠੀਕ ਹੈ ਬਾਈ ਜੀ, ਓਕੇ ਓਕੇ।
ਹਾਂਜੀ ਵੀਰੇ, ਕ੍ਰੈਸ਼ਰ ਦੇ ਵਿੱਚ ਦਾਣਾ ਦੇਖੋ, ਦਾਣੇਦਾਰ ਕ੍ਰੈਸ਼ਰ ਆ ਜੀ ਪੂਰਾ ਵੀਰੇ।
ਨਾ ਕਰੈਕਸ਼ਨ ਦਾ ਵੀਰੇ ਦੇਖ, ਕਰੈਕਸ਼ਨ ਦੇਖ ਕੇ ਰੂਹ ਖੁਸ਼ ਹੁੰਦੀ ਹੈ। ਠੀਕ ਠੀਕ ਹੈ ਬਾਈ ਜੀ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ ਹਾਂਜੀ, ਉਹ ਹਾਂਜੀ ਹਾਂਜੀ।
ਕੋਈ ਦੇਸੀ ਉਹ ਨਹੀਂ ਹੈਗਾ ਵੀ ਰੇਤੇ ਵਾਲਾ ਨਹੀਂ ਹੈਗਾ।
ਜਦੋਂ ਪਤਾ ਕੀ ਬਾਰ-ਬਾਰ ਪੈਸੇ ਨੀ ਲੱਗਦੇ ਅਗਲੇ ਤੋਂ, ਜਦੋਂ ਆਪਾਂ ਪੈਸੇ ਲੈਂਦੇ ਹਾਂ, ਅਗਲਾ ਮਾਲ ਵੀ ਵਧੀਆ ਦੇਵਾਂਗੇ ਆਪਾਂ ਵੀਰੇ, ਅਗਲੇ ਦਾ ਵੀ ਮਨ ਖੁਸ਼ ਹੁੰਦਾ ਵੀਰੇ ਦੇਖ।
ਠੀਕ ਠੀਕ ਹੈ ਬਾਈ। ਠੀਕ ਠੀਕ ਹੈ ਵੀਰੇ, ਓਕੇ। ਤੇ ਬਾਈ ਜੀ ਫਿਰ ਇਹ ਕਿੱਥੇ ਕਿੱਥੇ ਕੰਮ ਆਉਂਦੇ ਨੇ ਕੜੇ?
ਇਹ ਵੀਰੇ ਦੇਖੋ, ਆਪਾਂ ਘਰਾਂ ਦੇ ਵਿੱਚ ਵੀ ਲਾ ਸਕਦੇ ਹੈਗੇ, ਪੈਲਸ ਹੋ ਗਏ, ਵੱਡੀਆਂ ਵੱਡੀਆਂ ਫੈਕਟਰੀਆਂ ਹੋਗੀਆਂ, ਸੈਲਰ ਹੋ ਗਏ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਠੀਕ ਠੀਕ ਹੈ ਵੀਰੇ।
ਕਹਿਣ ਦਾ ਮਤਲਬ ਜਿੱਥੇ ਮਤਲਬ ਵੀ ਆਪਣੇ ਸੀਵਰੇਜ ਹੈ ਨਹੀਂ, ਉੱਥੇ ਆਪਾਂ ਇਹਦੀ ਵਰਤੋਂ ਕਰ ਸਕਦੇ ਹਾਂ ਵੀਰੇ।
ਠੀਕ ਠੀਕ ਹੈ। ਠੀਕ ਠੀਕ ਹੈ।
ਹਾਂਜੀ ਹਾਂ, ਪਿੰਡਾਂ ਦੇ ਵਿੱਚ ਤਾਂ ਹੁੰਦੇ ਨਹੀਂ ਵੀਰੇ ਆਪਾਂ ਨੂੰ ਬਸ।
ਪਿੰਡਾਂ 'ਚ ਜ਼ਿਆਦਾਤਰ ਹੁੰਦੀ ਨਹੀਂ ਸੁਵਿਧਾ ਇਹ ਚੀਜ਼ ਦੀ ਨਾ। ਠੀਕ ਠੀਕ ਹੈ ਬਾਈ ਜੀ।
ਹਾਂ, ਕਾਫੀ ਸ਼ਹਿਰਾਂ ਦੇ ਵਿੱਚ ਵੀ ਹੈ ਨਹੀਂਗਾ।
ਠੀਕ ਹੈ। ਠੀਕ ਠੀਕ ਹੈ ਵੀਰੇ।
ਸ਼ਹਿਰਾਂ ਦੇ ਵਿੱਚ ਜਿਵੇਂ ਜਗ੍ਹਾ ਦੀ ਕਮੀ ਆ ਵੀ ਡੱਗ ਬਣਾਉਣ ਨੂੰ, ਉੱਥੇ ਵੀ ਮਤਲਬ ਇਹੀ ਚੀਜ਼ ਆਪਣਾ ਕੰਮ ਆਉਂਦੇ।
ਇਹ ਕੰਮ ਆ ਜਾਂਦਾ।
ਹਾਂਜੀ ਵੀਰੇ, ਹਾਂਜੀ ਹਾਂਜੀ।
ਠੀਕ ਠੀਕ ਹੈ ਬਾਈ ਜੀ। ਨਾ ਤਾਂ ਇਹਨਾਂ ਸਮੈਲ ਆਵੇ, ਨਾ ਕੋਈ ਭਰਨ ਦੀ ਦਿੱਕਤ।
ਸਮੈਲ ਆਵੇ, ਹਾਂਜੀ, ਭਰਨ ਦੀ ਦਿੱਕਤ। ਹਾਂਜੀ ਬਾਈ ਜੀ, ਹਾਂਜੀ।
ਠੀਕ ਠੀਕ ਹੈ ਵੀਰੇ।